ਵਾਹਿਗੁਰੂ ਜੀ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੁਗ ਜੁਗ ਅਟਲ, ਲੋਕ ਪਰਲੋਕ ਦੇ ਰਾਖੇ, ਚਬਰ ਛਤਰ ਤਖਤ ਦੇ ਮਾਲਕ, ਦੋ ਜਹਾਨ ਦੇ ਵਾਲੀ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਹੁਤ ਹੀ ਸਤਿਕਾਰਯੋਗ ਮਹਾਂਪੁਰਖ ਬਾਬਾ ਜੈਮਲ ਸਿੰਘ ਜੀ, ਬਾਬਾ ਗੁਰਦਿਆਲ ਸਿੰਘ ਜੀ ਤੇ ਬਾਬਾ ਨਾਮਦਾਨ ਸਿੰਘ ਜੀ, ਇਹਨਾਂ ਸਾਧੂਆਂ ਦੀ ਯਾਦ ਦੇ ਵਿੱਚ ਹੋ ਰਹੇ ਸਾਲਾਨਾ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਾਂ। ਸਾਧ ਸੰਗਤ ਜੀ, ਪਤਾ ਹੈ ਇਹਨਾਂ ਮਹਾਂਪੁਰਖਾਂ ਨੂੰ ਕਿਉਂ ਯਾਦ ਕੀਤਾ ਜਾ ਰਿਹਾ ਹੈ? ਇਸ ਲਈ ਯਾਦ ਕੀਤਾ ਜਾ ਰਿਹਾ ਹੈ ਕਿਉਂਕਿ ਇਹਨਾਂ ਨੇ ਆਪਣਾ ਜੀਵਨ ਜਿਉਂਦਿਆਂ ਗੁਰੂ ਘਰਾਂ ਦੀ ਸੇਵਾ ਕੀਤੀ ਤੇ ਕਰਵਾਈ, ਸੰਗਤ ਨੂੰ ਪ੍ਰੇਰਨਾ ਦੇ ਕੇ। ਸਾਧ ਸੰਗਤ ਜੀ, ਇੱਕ ਗੱਲ ਚੇਤੇ ਰੱਖਣੀ ਹੈ, ਆਪਾਂ ਸਾਰੇ ਹੀ ਜ਼ਿੰਦਗੀ ਜਿਉਂਦੇ ਆ। ਪੰਛੀ ਵੀ ਜਿਉਂਦੇ ਐ, ਜਾਨਵਰ ਵੀ ਜਿਉਂਦੇ ਐ, ਕੀੜੇ ਮਕੌੜੇ ਵੀ ਜਿਉਂਦੇ ਐ, ਪਰ ਚੇਤੇ ਹਮੇਸ਼ਾ ਉਹ ਰੱਖੇ ਜਾਂਦੇ ਐ ਜਿਹੜੇ ਗੁਰੂ ਕੇ ਨਿਮਿਤ ਜਾਂ ਅਕਾਲ ਪੁਰਖ ਕੇ ਨਿਮਿਤ ਜਿਹੜਾ ਹੈ ਉਹ ਜੀਵਨ ਜਿਉਂਦੇ ਆ। ਜਾਂ ਇਉਂ ਕਹਿ ਦਈਏ ਕਿ ਜ਼ਿੰਦਗੀ ਦਾ ਕੁਝ ਹਿੱਸਾ ਜਿਹੜੇ ਅਕਾਲ ਪੁਰਖ ਦੇ ਲੇਖੇ ਲਾ ਦਿੰਦੇ ਆ ਜਾਂ ਗੁਰੂ ਦੇ ਲੇਖੇ ਲਾ ਦਿੰਦੇ ਆ, ਉਹ ਯਾਦ ਰੱਖੇ ਜਾਂਦੇ ਆ।
ਕਾਰ ਸੇਵਾ ਵਾਲੇ ਮਹਾਂਪੁਰਖ ਜਿਨ੍ਹਾਂ ਨੇ ਗੁਰੂ ਘਰਾਂ ਦੀ ਸੇਵਾ ਨੂੰ ਆਪਣੇ ਜੀਵਨ ਦਾ ਲਕਸ਼ ਬਣਾਇਆ, ਜਿਨ੍ਹਾਂ ਨੇ ਸਾਰਾ ਜੀਵਨ ਜਿਹੜਾ ਹੈ ਉਹ ਸੇਵਾ ਕਰਦਿਆਂ ਤੇ ਕਰਵਾਉਂਦਿਆਂ ਬਤੀਤ ਕੀਤਾ, ਉਹਨਾਂ ਨੂੰ ਯਾਦ ਕੀਤਾ ਜਾਣਾ ਬਣਦਾ ਹੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੈ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ 10 ਗੁਰੂ ਸਾਹਿਬਾਨ ਨੇ ਆਪਣੇ ਜੀਵਨ ਦੇ ਵਿੱਚ ਜਿੱਥੇ ਸੇਵਾ ਕਰਨ ਦਾ, ਨਾਮ ਜਪਣ ਦਾ ਉਪਦੇਸ਼ ਦਿੱਤਾ ਹੈ, ਉੱਥੇ ਆਪ ਵੀ ਸੇਵਾ ਦੇ ਵਿੱਚ ਯੋਗਦਾਨ ਪਾਇਆ ਤੇ ਸਿਮਰਨ ਸੇਵਾ ਸਾਧਨਾ ਜਿਹੜੀ ਹੈ ਉਹ ਕੀਤੀ ਹੈ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ, ਸਿੱਖਾਂ ਨੇ ਆਪਣੇ ਪਿੰਡਿਆਂ ਦੇ ਉੱਤੇ ਉਹ ਵੇਲਾ ਜਿਹੜਾ 80-90 ਸਾਲ ਦਾ ਬਹੁਤ ਔਖਾ ਹੰਢਾਇਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ, ਹੋਰ ਪਤਾ ਨਹੀਂ ਕਿੰਨੇ ਕੁ ਜਾਨਾਂ ਤੋਂ ਪਿਆਰੇ ਸਤਿਗੁਰਾਂ ਦੇ ਜਿਹੜੇ ਸਿੱਖ ਸੀ ਉਹਨਾਂ ਦੀਆਂ ਸ਼ਹੀਦੀਆਂ, ਭਾਈ ਮਨੀ ਸਿੰਘ ਜੀ ਦੀ ਸ਼ਹਾਦਤ, ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ, ਭਾਈ ਸੁਬੇਗ ਸਿੰਘ, ਭਾਈ ਸ਼ਹਬਾਜ਼ ਸਿੰਘ ਜੀ ਦੀ ਸ਼ਹਾਦਤ, ਜਿਹੜੇ ਗੁਰੂ ਕੇ ਨਿਸ਼ਾਨ ਸੀ, ਜਿਨ੍ਹਾਂ ਨੂੰ ਅੱਜ ਅਸੀਂ ਗੁਰਧਾਮ ਕਹਿੰਦੇ ਆ, ਇਹਨਾਂ ਦੀ ਸੇਵਾ ਸੰਭਾਲ ਜਿਹੜੇ ਹੈ ਉਹ ਉਦਾਸੀ ਤੇ ਨਿਰਮਲੇ ਸਾਧੂ ਕਰਿਆ ਕਰਦੇ ਸੀ। ਜਦੋਂ ਪੰਥ ਇਹਨਾਂ ਵਿਖੜੇ ਪੈਂਡਿਆਂ ਚੋਂ ਗੁਜ਼ਰ ਰਿਹਾ ਸੀ, ਤਾਂ ਜਿੰਨੇ ਗੁਰੂ ਕੇ ਨਿਸ਼ਾਨ ਸੀ, ਗੁਰਧਾਮ ਸੀ ਸਾਡੇ, ਉਹਨਾਂ ਸਾਰੇ ਗੁਰਧਾਮਾਂ ਦੀ, ਸਾਰੇ ਅਸਥਾਨਾਂ ਦੀ ਸੇਵਾ ਜਿਹੜੀ ਹੈ ਉਹ ਇਹ ਨਿਰਮਲੇ ਤੇ ਉਦਾਸੀ ਸਾਧੂ ਕਰਿਆ ਕਰਦੇ ਸੀ। ਖਾਲਸਾ ਤਾਂ ਜੰਗਲਾਂ 'ਚ ਸੀ ਉਸ ਵੇਲੇ, ਬੜਾ ਔਖਾ ਸਮਾਂ ਲੰਘਾ ਰਿਹਾ ਸੀ, ਸਿਰਾਂ ਦੇ ਮੁੱਲ ਪੈ ਰਹੇ ਸੀ ਉਸ ਵੇਲੇ। ਪਰ ਤਲਵਾਰ ਦੀ ਧਾਰ ਦੇ ਵਿੱਚੋਂ ਉਸ ਵੇਲੇ ਖਾਲਸੇ ਨੇ ਫਿਰ ਰਾਜ ਭਾਗ ਜਿਹੜਾ ਉਹ ਪ੍ਰਾਪਤ ਕੀਤਾ, ਔਖਾਂ ਸਹਿ ਕੇ, ਮੁਸ਼ਕਲਾਂ ਸਹਿ ਕੇ। ਤੇ ਜਦੋਂ ਮਿਸਲਾਂ ਜਿਹੜੀਆਂ ਸੀ, ਸਭ ਤੋਂ ਪਹਿਲਾਂ ਮਿਸਲਾਂ ਨੇ ਰਾਜ ਭਾਗ ਜਿਹੜਾ ਸੀ ਉਹ ਸਥਾਪਿਤ ਕੀਤਾ। ਫੇਰ ਮਿਸਲਾਂ ਨੂੰ ਭੰਗ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਵਿਸ਼ਾਲ ਖਾਲਸਾ ਰਾਜ ਦੀ ਨਿਉ ਰੱਖੀ। ਸਤਲੁਜ ਤੋਂ ਪਰੇ ਮਹਾਰਾਜਾ ਰਣਜੀਤ ਸਿੰਘ ਤੇ ਸਤਲੁਜ ਤੋਂ ਉਰੇ ਮਾਲਵੇ ਦੇ ਰਿਆਸਤੀ ਰਾਜੇ ਜਿਹੜੇ ਸਿੱਖ ਸਨ, ਇਹਨਾਂ ਨੇ ਕਿਹਾ ਵੀ ਇਹ ਰਾਜ ਮਿਲ ਗਿਆ ਗੁਰੂ ਦੀ ਕਿਰਪਾ ਦੇ ਨਾਲ ਤੇ ਗੁਰੂ ਦੀ ਸੇਵਾ ਕਰਨੀ ਚਾਹੀਦੀ ਹੈ। ਕੀ ਸੇਵਾ ਕਰਨੀ ਚਾਹੀਦੀ ਹੈ? ਕਹਿੰਦੇ ਗੁਰੂ ਕੇ ਪਾਵਨ ਪਵਿੱਤਰ ਅਸਥਾਨਾਂ ਦੇ ਉੱਤੇ ਜਿਹੜੇ ਪੱਕੇ ਜਿਹੜੇ ਆ ਉਹ ਨਿਸ਼ਾਨ ਬਣਨੇ ਚਾਹੀਦੇ ਨੇ, ਇਮਾਰਤਾਂ ਬਣਨੀਆਂ ਚਾਹੀਦੀਆਂ। ਕੁਝ ਰਾਜਿਆਂ ਨੇ, ਮਹਾਰਾਜਾ ਰਣਜੀਤ ਸਿੰਘ ਨੇ ਵੀ ਕੁਝ ਇਮਾਰਤਾਂ ਦੀ ਸੇਵਾ ਕਰਵਾਈ। ਮਾਲਵੇ ਦੇ ਰਿਆਸਤੀ ਰਾਜਿਆਂ ਨੇ ਵੀ ਸੇਵਾ ਕਰਵਾਈ, ਜਿਵੇਂ ਸੁਲਤਾਨਪੁਰ ਲੋਧੀ ਦਾ ਜਿਹੜਾ ਗੁਰਦੁਆਰਾ ਹੈ ਦਰਬਾਰ ਸਾਹਿਬ, ਗੁਰਦੁਆਰਾ ਬੇਰ ਸਾਹਿਬ, ਉਹ ਕਪੂਰਥਲੇ ਵਾਲੇ ਰਾਜੇ ਨੇ ਬਣਵਾਇਆ। ਉੱਥੇ ਗੁਰਦੁਆਰਿਆਂ ਦੇ ਨਾਲ ਜ਼ਮੀਨਾਂ ਜਾਇਦਾਦਾਂ ਵੀ ਲਵਾਈਆਂ ਬਹੁਤ ਵੱਡੀ ਤਾਦਾਦ ਵਿੱਚ। 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ। 49 ਦੇ ਵਿੱਚ ਖਾਲਸਾ ਰਾਜ ਨੂੰ ਅੰਗਰੇਜ਼ਾਂ ਨੇ ਹੜੱਪ ਲਿਆ। ਫਿਰ ਸਿੱਖ ਜਿਹੜੇ ਸੀ ਥਾਂ ਥਾਂ ਹੀ ਜਿਹੜੇ ਸੀ ਉਹ ਬੈਠ ਕੇ ਘਰਾਂ ਦੇ ਵਿੱਚ, ਕੋਈ ਖੇਤੀ ਕਰਨ ਲੱਗਿਆ, ਕੋਈ ਦੁਕਾਨਦਾਰੀ, ਕੋਈ ਵਪਾਰ, ਤੇ ਜਿਹੜੀਆਂ ਇਮਾਰਤਾਂ ਬਣੀਆਂ ਸੀ ਉਹ ਜ਼ਰਜ਼ਰੀਆਂ ਹੋਣ ਲੱਗੀਆਂ। 50, 60, 70 ਸਾਲਾਂ ਦੇ ਵਿੱਚ ਕੁਝ ਛੋਟੀਆਂ ਪੈ ਗਈਆਂ। ਤੇ ਫਿਰ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਕਾਰ ਸੇਵਾ ਜਿਹੜੀ ਉਹ ਪ੍ਰਾਰੰਭ ਕੀਤੀ ਤੇ ਫਿਰ ਮੌਕੇ ਦੇ ਮੁਤਾਬਕ ਗੁਰਦੁਆਰਾ ਸਾਹਿਬ ਦੀਆਂ ਜਿਹੜੀਆਂ ਇਮਾਰਤਾਂ ਸੀ, ਖਾਸ ਤੌਰ ਤੇ ਇਤਿਹਾਸਕ ਗੁਰਦੁਆਰਾ ਸਾਹਿਬ ਦੀਆਂ ਇਮਾਰਤਾਂ ਉਸ ਸਮੇਂ ਦੇ ਅਨੁਕੂਲ ਖੁੱਲੀਆਂ ਬਣਾਈਆਂ। ਸਿੰਘ ਸਾਹਿਬ ਜੀ ਦੱਸ ਕੇ ਗਏ ਨੇ, ਬਾਬਾ ਦੀਪ ਸਿੰਘ ਜੀ ਸਾਡੀ ਕੌਮ ਦੇ ਮਹਾਨ ਯੋਧੇ ਜਰਨੈਲ, ਉਹਨਾਂ ਦਾ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਥੋੜੀ ਜਿਹੀ ਜਗ੍ਹਾ 'ਚ ਬਣਿਆ ਸੀ। ਤੇ ਕਿਵੇਂ ਇਹਨਾਂ ਮਹਾਂਪੁਰਖਾਂ ਨੇ ਲਾਗੇ ਬੰਨੇ ਦੇ ਮਕਾਨ 10-10 ਗੁਣਾ ਜ਼ਿਆਦਾ ਕੀਮਤ ਦੇ ਉੱਤੇ ਖਰੀਦ ਕੇ ਉਸ ਅਸਥਾਨ ਨੂੰ ਚੌੜਾ ਕੀਤਾ। ਅੱਜ ਜਿੰਨੀ ਸੰਗਤ ਦੀ ਉੱਥੇ ਆਮਦ ਹੈ, ਉਸ ਹਿਸਾਬ ਦੇ ਨਾਲ ਪਹਿਲਾਂ ਜਿੰਨੀ ਜਗ੍ਹਾ ਸੀ ਉਹ ਤਾਂ ਬਿਲਕੁਲ ਵੀ ਜਿਹੜੀ ਹੈ ਉਹ ਪਰਿਆਪਤ ਹੀ ਨਹੀਂ ਸੀ। ਪਰ ਇਹਨਾਂ ਮਹਾਂਪੁਰਖਾਂ ਨੇ ਲਾਗੇ ਬੰਨੇ ਦੇ ਸਾਰੇ ਘਰ ਜਿਹੜੇ ਆ ਉਹ ਖਰੀਦੇ, ਖਰੀਦ ਕੇ ਫਿਰ ਗੁਰੂ ਕੇ ਨਾਮ ਲਵਾਏ। ਕੋਈ ਆਪਦੇ ਨਾਂ ਤੇ ਨਹੀਂ ਰਜਿਸਟਰੀਆਂ ਕਰਾਈਆਂ, ਗੁਰੂ ਕੇ ਸਥਾਨਾਂ ਦੇ ਨਾਂ ਕਰਾਏ। ਤੇ ਫਿਰ ਅੱਜ ਅਸੀਂ ਦੇਖਦੇ ਹਾਂ ਉਹ ਸਥਾਨ ਖੁੱਲੇ ਬਣ ਗਏ ਨੇ ਤੇ ਸੰਗਤ ਦੀ ਆਮਦ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਇਜ਼ਾਫਾ ਹੋ ਗਿਆ, ਗਿਣਤੀ ਬਹੁਤ ਵਧੀ। ਇਹ ਸੇਵਾ ਕਾਰਨ ਹੀ ਸੰਭਵ ਸੀ ਤੁਹਾਡੇ ਸਹਿਯੋਗ ਦੇ ਨਾਲ। ਬਹੁਤਾ ਲੰਬਾ ਸਮਾਂ ਨਹੀਂ ਹੈ, ਭਾਈ ਸਾਹਿਬ ਭਾਈ ਕਾਰਜ ਸਿੰਘ ਜੀ ਬੈਠ ਗਏ ਨੇ, ਇਹਨਾਂ ਨੇ ਆਪ ਜੀ ਨੂੰ ਇਲਾਹੀ ਬਾਣੀ ਦੇ ਕੀਰਤਨ ਦੁਆਰਾ ਨਿਹਾਲ ਕਰਨਾ ਹੈ। ਮੈਂ ਜਿੱਥੇ ਆਪ ਸਾਰੀ ਸੰਗਤ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ, ਉੱਥੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ, ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਉਹ ਹਰ ਸਾਲ ਹੀ ਇਹਨਾਂ ਮਹਾਂਪੁਰਖਾਂ ਨੂੰ ਯਾਦ ਕਰਨ ਦੇ ਲਈ ਇਹ ਸਮਾਗਮ ਕਰਵਾਉਂਦੇ ਨੇ। ਮੰਚ ਦੇ ਉੱਤੇ ਬੜੀਆਂ ਸਤਿਕਾਰਤ ਹਸਤੀਆਂ ਬੈਠੀਆਂ ਨੇ। ਸਿੰਘ ਸਾਹਿਬ ਗਿਆਨੀ ਇਕਬਾਲ ਸਿੰਘ ਜੀ ਬੈਠੇ ਨੇ, ਸਾਬਕਾ ਜਥੇਦਾਰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਹੋਰ ਬਹੁਤ ਸਾਰੇ ਜਿਹੜੇ ਨੇ ਉਦਾਸੀ ਨਿਰਮਲੇ ਸਾਧੂ ਮਹਾਤਮਾ ਬੈਠੇ ਨੇ। ਸਾਰਿਆਂ ਦਾ ਹੀ ਜਿਹੜਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਇੰਨੇ ਸ਼ਬਦ ਪ੍ਰਵਾਨ ਕਰਨੇ। ਇੱਕ ਵਾਰੀ ਫੇਰ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।